ਹਾਂ, ਦੇਖੋ ਜੀ, ਐਸ਼ਵੀਰ ਦੀ ਭੂਆ ਜੀ ਲੈ ਕੇ ਆਏ ਜੀ ਐਸ਼ਵੀਰ ਵਾਸਤੇ। ਐਸ਼ਵੀਰ ਜੀ ਸਪੈਸ਼ਲ ਕਹੂਗੀ, ਭੂਆ ਜੀ ਮੈਨੂੰ ਕੇਕ ਲਿਆ ਕੇ ਦਿਓ। ਸਵਾਦ ਆ ਐਸ਼ਾ?
ਹਾਂ।
ਕਿੰਨਾ ਸਵਾਦ ਆ?
ਇੰਨਾ ਮਿੱਠਾ।
ਆਹ ਕਿਹਨੇ ਕਰਿਆਗਾ?
ਮੈਂ।
ਇਹ ਕੀ ਕਰਤਾ?
ਇੱਕ ਉਹ ਖਾਓ, ਇੱਕ ਪਾਪਾ ਖਾਓ, ਇੱਕ ਮੈਂ ਖਾਓ, ਇੱਕ ਦੀਦੀ ਖਾਓ, ਇੱਕ ਡੈਡੀ ਖਾਓ, ਇੱਕ ਮੈਂ, ਇੱਕ ਦਾਦੂ ਖਾਓ, ਸਾਰਾ ਖਾਓ।
ਸਾਰੇ ਜਾਣੇ ਖਾਵਾਂਗੇ। ਠੀਕ ਆ, ਤਾਂ ਹੀ ਬਣਾਤਾ ਤੇ ਇੰਨੇ ਪੀਸ ਹੈ। ਹੈ ਐਸ਼, ਚਮਚਾ ਲੈ ਕੇ ਦੇਵਾਂ ਤੈਨੂੰ? ਚਮਚੇ ਦੋ ਐਸ਼ ਵਾਸਤੇ ਲੈ ਕੇ ਆਂਦੇ ਆ ਜੀ, ਦੋ ਅਨੁਰੀਤ ਵਾਸਤੇ ਲੈ ਕੇ ਆਂਦੇ ਆ। ਕਿੰਨੇ ਕੇਕ ਹੋ ਗਏ?
ਦੋ।
ਹਾਂ।
ਇੰਨਾ ਛੋਟਾ ਕੇਕ ਮੇਰਾ ਬਾਅਦ।
ਹਾਂ, ਛੋਟੇ ਛੋਟੇ। ਤੂੰ ਛੋਟਾ ਕੇਕ ਮੰਗਿਆ ਸੀ ਪੁੱਤ।
ਮੈਂ ਬੱਚਾ ਕੇਕ ਖਾਣਾ ਜੀ, ਛੋਟਾ ਕੇਕ।
ਵੱਡਾ ਮੰਗਿਆ ਸੀਗਾ। ਅਨੁਰੀਤ, ਚੱਲ ਲਿਆ ਪਲੇਟ ਪੁੱਤ, ਇੱਕ ਤੂੰ ਲੈ ਲੈ, ਇੱਕ ਐਸ਼ਵੀਰ ਲੈ ਲੂ।
ਮੰਮਾ ਜੀ, ਇੱਕੋ।